ਸਰ, ਜਿਹੜੇ ਅੱਜ ਸੜਕਾਂ ਦੇ ਨੀਂਹ ਪੱਥਰ ਰੱਖੇ ਜਾ ਰਹੇ, ਕਿੱਥੋਂ ਤੋਂ ਕਿੱਥੇ ਤੱਕ ਹੈ, ਕਿੰਨੇ ਕਰੋੜਾਂ ਰੁਪਏ ਦਾ ਪ੍ਰੋਜੈਕਟ ਹੈਗਾ?
ਇਹ ਕਰੀਬ ਪਚਾਸੀ ਲੱਖ ਰੁਪਏ ਦੇ ਕਰੀਬ ਇਹ ਜਿਹੜਾ ਹੈ ਅੱਜ ਪੰਜ ਪਿੰਡਾਂ ਦੇ ਵਿੱਚ, ਜਿਹ 'ਚ ਕੋਟੜਾ, ਜਮਾਹਰਵਾਲਾ, ਬਖੋਰਾ, ਅਲੀਸ਼ੇਰ ਤੇ ਪੰਜਵਾਂ ਹੈ ਇਹਦੇ ਵਿੱਚ ਗੁਰਨੇ ਕਲਾਂ, ਪੰਜ ਪਿੰਡਾਂ ਦੇ ਵਿੱਚ ਜਿੱਥੇ ਫਿਰਨੀਆਂ ਦਾ ਕੰਮ ਹੋਣ ਵਾਲਾ ਫਿਰਨੀਆਂ ਦਾ ਕੰਮ, ਤੇ ਜਿੱਥੇ ਕੋਈ ਸੜਕ ਮੇਨ ਸੜਕ ਨੂੰ ਜੋੜਦੀ ਹੈ ਉਹ ਸੜਕਾਂ ਦੇ ਕੰਮ ਨੇ ਜਿਹੜੇ ਅੱਜ ਉਹ ਕੋਈ ਨੀਂਹ ਪੱਥਰ ਨਹੀਂ ਰੱਖੇ, ਉਹ ਕੰਮ ਅੱਜ ਸ਼ੁਰੂ ਕਰਾਏ ਨੇ। ਇਹ ਜਿਹੜੀ ਸਾਰੀ ਰਿਪੇਅਰ ਹੈ ਕਰੀਬ ਛੇ ਕਿਲੋਮੀਟਰ ਇਹ ਸਾਰੀਆਂ ਸੜਕਾਂ ਬਣਨੀਆਂ ਨੇ। ਸੋ ਇੱਕ ਮਹੀਨੇ ਦੇ ਅੰਦਰ ਅੰਦਰ ਇਹ ਸਾਰੀਆਂ ਜਿਹੜੀਆਂ ਸੜਕਾਂ ਹੈ ਇਹ ਬਣ ਕੇ ਤਿਆਰ ਹੋ ਜਾਣਗੀਆਂ। ਇਹ ਲੰਬੇ ਸਮੇਂ ਦੀ ਮੰਗ ਸੀ ਲੋਕਾਂ ਦੀ, ਤੇ ਕਈ ਮੰਗਾਂ ਤਾਂ ਜਿਵੇਂ ਗੁਰਨੇ ਦੀ ਸੀ, ਉੱਥੇ ਗੁਰਦੁਆਰਾ ਸਾਹਿਬ ਨੂੰ ਜਾਖਲ ਰੋਡ ਮੇਨ ਤੋਂ ਜਿਹੜੀ ਸੜਕ ਜਾਂਦੀ ਸੀ ਉਹ ਕਰੀਬ ਵੀਹ ਸਾਲਾਂ ਤੋਂ ਟੁੱਟੀ ਪਈ ਸੀ ਔਰ ਉੱਥੇ ਸੜਕ ਨਾਂ ਦੀ ਚੀਜ਼ ਹੀ ਕੋਈ ਨਹੀਂ ਸੀ। ਸੋ ਲੋਕਾਂ ਨੂੰ ਗੁਰੂ ਘਰ ਜਾਣ ਦੇ ਵਿੱਚ ਵੀ ਬਹੁਤ ਵੱਡੀ ਪਰੇਸ਼ਾਨੀ ਹੁੰਦੀ ਸੀ, ਪਿੰਡ ਜਾਣ 'ਚ ਪਰੇਸ਼ਾਨੀ ਹੁੰਦੀ ਸੀ। ਸੋ ਇਸ ਤਰੀਕੇ ਨਾਲ ਸਾਰੀਆਂ ਸੜਕਾਂ ਦੀ ਹਾਲਤ ਇਹੋ ਜਿਹੀ ਸੀ, ਪਰ ਅੱਜ ਇਹ ਕੰਮ ਸ਼ੁਰੂ ਹੋ ਗਏ ਨੇ ਤੇ ਬਹੁਤ ਛੇਤੀ ਤਿਆਰ ਹੋ ਜਾਣਗੇ।
ਸ਼ਹਿਰ ਆਪਣੇ ਹਲਕੇ ਦੀਆਂ ਹੋਰ ਕਿੰਨੀਆਂ ਕੁ ਸੜਕਾਂ ਜਿਹੜੀਆਂ ਹੈਗੀਆਂ ਮੁਰੰਮਤ ਹੋਣ ਵਾਲੀ ਹੈ ਜਾਂ ਨਵੀਆਂ ਬਣਨ ਵਾਲੀਆਂ ਹੈਗੀਆਂ, ਜਿਵੇਂ ਲਹਿਰਾ ਤੋਂ ਮੂਨਕ ਵਾਲਾ ਰੋਡ ਹੈਗਾ ਜਾਂ ਉੱਧਰ ਹਰਿਆਣੇ ਦੇ ਨਾਲ ਬਾਰਡਰ ਲੱਗਦੇ ਨੇ, ਉੱਥੇ ਹੈਗੀਆਂ ਨੇ?
ਦੇਖੋ, ਸੜਕਾਂ ਬਹੁਤ ਬਣਨ ਵਾਲੀਆਂ ਨੇ। ਲਹਿਰਾ ਤੋਂ ਮੂਨਕ, ਮੂਨਕ ਤੋਂ ਜਿਹੜੀ ਖਨੌਰੀ ਆ ਉਹ ਪਾਸ ਹੋ ਗਈਆਂ, ਉਹਨਾਂ ਦਾ ਕੰਮ ਅਪ੍ਰੈਲ ਦੇ ਐਂਡ ਦੇ ਵਿੱਚ ਜਾਂ ਮਈ ਦੇ ਵਿੱਚ ਸ਼ੁਰੂ ਹੋ ਜਾਣਾ। ਬਾਕੀ ਜਿਹੜਾ ਹੁਣ ਪਿੱਛੇ ਸਾਰਾ ਰੂਟ ਸੀ, ਜਿਹੜਾ ਸਾਰੀ ਟ੍ਰੈਫਿਕ ਸੀ, ਉਹ ਖਨੌਰੀ ਬਾਰਡਰ ਸੀਲ ਹੋਣ ਕਰਕੇ ਡਾਈਵਰਟ ਇੱਧਰ ਹੋ ਗਈ ਸੀ।
ਪਿੰਡਾਂ
ਤਾਂ ਚੌਵੀ ਕਿਲੋਮੀਟਰ ਜਿਹੜੀ ਸਾਡੀ ਸੜਕ ਆ ਟੋਹਾਣੇ ਤੋਂ ਵਾਇਆ ਬਿਸ਼ਨਪੁਰਾ ਖੋਖਰ ਤੇ ਭੂਲਣ ਹੁੰਦੀ ਹੋਈ, ਮੰਡਵੀ ਹੁੰਦੀ ਹੋਈ, ਆਪਣਾ ਇੱਧਰ ਭਾਖੜਾ ਦੇ ਕਿਨਾਰੇ, ਇਹ ਸਾਰੀ ਚੌਵੀ ਕਿਲੋਮੀਟਰ ਸੜਕ ਟੋਟਲੀ ਡੈਮੇਜ ਹੋ ਗਈ, ਕਿਉਂਕਿ ਇੱਥੇ ਸੱਤਰ ਸੱਤਰ ਟਨ ਦੇ ਟਰਾਲੇ ਚੱਲੇ, ਸੋ ਹੈਵੀ ਟ੍ਰੈਫਿਕ ਉਹ ਸੜਕਾਂ ਸੰਭਾਲ ਨਹੀਂ ਸਕੀਆਂ, ਸੋ ਉਹ ਸੜਕ ਬਿਲਕੁਲ ਖਤਮ ਹੋਈ ਪਈ ਹੈ। ਸੋ ਉਹ ਸੜਕ ਵੀ ਅਸੀਂ ਪਾਈ ਹੋਈ ਹੈ, ਸੀ ਐਮ ਸਾਹਿਬ ਨੂੰ ਕਿਹਾ ਉਹ ਸੜਕ ਦੀ ਵੀ ਰਿਪੇਅਰ ਹੋਣੀ ਆ। ਅਤੇ ਬਾਕੀ ਹੋਰ ਸੜਕਾਂ ਜਿਹੜੀਆਂ ਲਿੰਕ ਰੋਡਾਂ ਨੇ ਸਾਡੀਆਂ, ਕਿ ਅਠਾਰਾਂ ਫੁੱਟੀਆਂ ਬਣਨ ਵਾਲੀਆਂ ਨੇ, ਬਹੁਤ ਜ਼ਰੂਰੀ ਨੇ ਜਿਹੜੀਆਂ, ਉਹ ਵੀ ਅਸੀਂ ਕਰਾਉਣੀਆਂ ਨੇ। ਸੋ ਮੈਂ ਸਮਝਦਾ ਕਿ ਹੁਣ ਕੇਂਦਰ ਸਰਕਾਰ ਹੈ ਜਿਹੜੀ, ਜੋ ਆਰ ਡੀ ਐਫ ਦਾ ਪੈਸਾ ਰੋਕਿਆ ਹੋਇਆ ਸੀ, ਇਹ ਸਾਰੀਆਂ ਸੜਕਾਂ ਉਸੇ ਦੇ ਨਾਲ ਬਣਦੀਆਂ ਨੇ। ਸੋ ਉਹ ਪੈਸਾ ਰਿਲੀਜ਼ ਕਰਨ, ਜਿੱਥੇ ਤੱਕ ਸਾਡੀ ਜਾਣਕਾਰੀ ਹੈ ਰਿਲੀਜ਼ ਕਰਨ ਜਾ ਰਹੀ ਹੈ। ਸੋ ਛੇਤੀ ਅਸੀਂ ਇਹ ਸਾਰੀਆਂ ਸੜਕਾਂ ਨੇ ਜਿਹੜੀਆਂ ਉਹ ਵੀ ਠੀਕ ਵੀ ਕਰਾਂਗੇ, ਨਵੀਆਂ ਵੀ ਬਣਾਵਾਂਗੇ। ਅਤੇ ਜੇ ਕਿਤੇ ਅਕਸ ਦਸ ਤੋਂ ਅਠਾਰਾਂ ਫੁੱਟ ਚੌੜੀਆਂ ਕਰਨ ਵਾਲੀਆਂ ਨੇ ਤਾਂ ਉਹ ਵੀ ਕਰਕੇ ਦੇਵਾਂਗੇ।
ਮੰਤਰੀ ਸਾਹਿਬ ਮੰਤਰੀ ਸਾਹਿਬ ਇਸ ਵਾਰ ਵਿਧਾਨ ਸਭਾ ਸੈਸ਼ਨ ਦੇ ਵਿੱਚ ਰੰਗਲਾ ਪੰਜਾਬ ਮੁਹਿੰਮ ਦੀ ਸ਼ੁਰੂਆਤ ਕੀਤੀ ਗਈ ਤੇ ਹਰੇਕ ਹਲਕੇ ਦੇ ਵਿੱਚ ਪੰਜ ਕਰੋੜ ਨੇ ਜਿਹੜੇ ਉਹ ਅਲਾਟ ਕੀਤੇ ਗਏ ਨੇ।
ਮੰਤਰੀ ਸਾਹਿਬ
ਇਸ ਫੰਡ ਦੇ ਵਿੱਚ ਪਿੰਡਾਂ ਦੇ ਵਿੱਚ ਕਿਹੜੇ ਵਿਕਾਸ ਕਾਰਜ ਨੇ ਜਿਹੜੇ ਉਹ ਕੀਤੇ ਗਏ?
ਪਿੰਡਾਂ ਦੇ ਵਿੱਚ ਜਿੱਥੇ ਵੀ ਕਿਤੇ ਜਿਸ ਚੀਜ਼ ਦੀ ਵੀ ਜ਼ਰੂਰਤ ਹੋਈ ਅਸੀਂ ਉਹ ਪੂਰੀ ਕਰਕੇ ਦੇਵਾਂਗੇ, ਕਿਉਂਕਿ ਜਿਹੜਾ ਪੰਜ ਕਰੋੜ ਦਾ ਫੰਡ ਆ ਇਹ ਇਸੇ ਲਈ ਦਿੱਤਾ ਗਿਆ ਕਿ ਮੌਕੇ ਮੁਤਾਬਕ ਦੇਖ ਕੇ ਜਿਸ ਚੀਜ਼ ਦੀ ਜਿੱਥੇ ਲੋੜ ਹੈ ਉਸੇ ਜ਼ਰੂਰਤ ਨੂੰ ਅਸੀਂ ਪੂਰਾ ਕਰਾਂਗੇ।
ਮੰਤਰੀ ਸਾਹਿਬ ਇੱਕ ਨਹਿਰ ਦੇ ਨਾਲ ਨਾਲ ਜਿਹੜੀ ਨਦਾਮਪੁਰ ਸੜਕ ਬਣੀ ਹੈ, ਉਹਦੇ ਨਹਿਰ ਦੇ ਨਾਲ ਨਾਲ ਰੇਲਿੰਗ ਨਹੀਂ ਬਣੀ ਹੋਈ, ਜਿਸ ਦੇ ਕਾਰਨ ਕਾਫੀ ਹਾਦਸੇ ਹੋ ਚੁੱਕੇ ਨੇ। ਉਸ ਦੇ ਬਾਰੇ ਤੁਸੀਂ ਉਹਦੇ ਸੰਬੰਧਿਤ ਅਧਿਕਾਰੀਆਂ ਨਾਲ ਕੀ ਉਸ ਦਾ ਫੈਸਲਾ ਲੈਂਦੇ?
ਇਹ ਗੱਲ ਬਿਲਕੁਲ ਸਹੀ ਹੈ। ਮੈਂ ਇਹ ਗੱਲ ਵਿਧਾਨ ਸਭਾ ਦੇ ਵਿੱਚ ਵੀ ਬੋਲਿਆ ਸੀ ਅਤੇ ਮੈਨੂੰ ਦੱਸਦੇ ਖੁਸ਼ੀ ਹੈ ਕਿ ਵਿੱਤ ਮੰਤਰੀ ਸਰਦਾਰ ਹਰਪਾਲ ਸਿੰਘ ਚੀਮਾ, ਕਿਉਂਕਿ ਉਹਨਾਂ ਦਾ ਵੀ ਹਲਕਾ ਹੈ, ਜਦੋਂ ਅਸੀਂ ਲਹਿਰੇ ਤੋਂ ਚੱਲਦੇ ਹਾਂ ਅਤੇ ਸੂਲਰਘਾਟ ਪਹੁੰਚਦੇ ਹਾਂ, ਆ ਪਿੱਛੇ ਵਿਧਾਨ ਸਭਾ ਦੇ ਵਿੱਚ ਚਾਰ ਦਿਨ ਪਹਿਲਾਂ ਜਿਹੜੇ ਏ ਐਸ ਰਾਏ, ਜਿਹੜੇ ਡੀ ਜੀ ਪੀ ਟ੍ਰੈਫਿਕ ਨਹੀਂ ਹੈ, ਡੀ ਜੀ ਪੀ ਉਹ ਸਿਕਿਉਰਿਟੀ ਕੁਛ ਇਸ ਤਰ੍ਹਾਂ ਹੈ ਉਹਨਾਂ ਦਾ, ਮਤਲਬ ਉਹ ਇਸ ਤਰ੍ਹਾਂ ਦੇ ਕੰਮਾਂ ਨੂੰ ਦੇਖਦੇ ਆ, ਉਹ ਵੀ ਵਿਧਾਨ ਸਭਾ ਦੇ ਵਿੱਚ ਸੀ, ਅਸੀਂ ਇਕੱਠਿਆਂ ਗੱਲ ਕੀਤੀ ਸੀ ਅਤੇ ਉਹ ਅਸੀਂ ਕਰੀਬ ਅਠਾਰਾਂ ਕਰੋੜ ਦਾ ਪ੍ਰੋਜੈਕਟ ਬਣਿਆ, ਉਹਦੀ ਵੀ ਅਸੀਂ ਕੋਸ਼ਿਸ਼ ਕਰ ਰਹੇ ਹਾਂ, ਕਿਉਂਕਿ ਉਹ ਬਹੁਤ ਜ਼ਰੂਰੀ ਹੈ, ਕਿਉਂਕਿ ਸੜਕ ਹੈ ਜਿਹੜੀ ਬਿਲਕੁਲ ਪਟੜੀ ਦੇ ਉੱਪਰ ਹੀ, ਜਾਂ ਦੂਜੇ ਸ਼ਬਦਾਂ 'ਚ ਕਹਿ ਦਈਏ ਕਿ ਨਹਿਰ ਦੇ ਬਿਲਕੁਲ ਕਿਨਾਰੇ ਦੇ ਉੱਪਰ ਆ, ਸੋ ਬਹੁਤ ਜ਼ਰੂਰੀ ਆ, ਉਹ ਅਸੀਂ ਕਰਵਾ ਕੇ ਦੇਵਾਂਗੇ।
ਆਪਣਾ ਕਣਕ ਦਾ ਸੀਜ਼ਨ ਆ ਰਿਹਾ ਹੈਗਾ। ਪਹਿਲਾਂ ਆਏ ਵਾਰੀ ਪਹਿਲਾਂ ਸੀਸੀ ਲਿਮਟ ਆ ਜਿਹੜੀ ਜਾਰੀ ਹੋ ਜਾਂਦੀ ਸੀਗੀ, ਇਸ ਵਾਰ ਤੱਕ ਜੀ- ਜਾਰੀ ਨਹੀਂ ਹੋਈ ਹੈ।
ਦੇਖੋ, ਇਹ ਸੈਂਟਰ ਗੌਰਮੈਂਟ ਦਾ ਕੰਮ ਆ, ਸੈਂਟਰ ਗੌਰਮੈਂਟ ਨੂੰ ਛੇਤੀ ਕਰਨੀ ਚਾਹੀਦੀ ਆ ਔਰ ਸਹਿਯੋਗ ਕਰਨਾ ਚਾਹੀਦਾ। ਔਰ ਗੱਲ ਫੇਰ ਉੱਥੇ ਹੀ ਆਉਂਦੀ ਹੈ, ਸੈਂਟਰ ਗੌਰਮੈਂਟ ਕਿਤੇ ਸਹਿਯੋਗ ਨਹੀਂ ਕਰ ਰਹੀ। ਇੱਕ ਰੌਲਾ ਪਾਈ ਜਾਂਦੇ ਆ, CONGRESS ਵਾਲੇ ਰੌਲਾ ਪਾਈ ਜਾਂਦੇ ਆ ਜੀ, ਕਹਿੰਦੇ ਪਹਿਲਾਂ ਘਪਲਾ ਹੋ ਗਿਆ, ਜੀਰੀ ਦੀ ਪਰਚੇਜ 'ਚ ਘਪਲਾ ਹੋ ਗਿਆ। ਆਹ ਖੜ੍ਹੇ ਨੇ ਸਾਰੇ ਕਿਸਾਨ, ਅੱਜ ਤਾਈਂ ਇੱਕ ਕੰਪਲੇਂਟ ਨਹੀਂ ਕਿਸੇ ਦੀ।
ਔਰ ਸਿੱਧਾ ਜਿਹੜਾ ਪੈਸਾ ਹੈ ਉਹ ਕਿਸਾਨ ਦੇ ਖਾਤੇ 'ਚ ਜਾਂਦਾ, ਕਿਤੇ ਘਪਲੇ ਦੀ ਗੱਲ ਨਹੀਂ ਹੈਗੀ। ਜਿਹੜੀ ਕਰਨ ਵਾਲੀ ਗੱਲ ਉਹ ਕਰਦਾ। ਮੁਹੱਲਾ ਮੁਹੱਲਾ ਕਲੀਨਿਕ ਉਹ 'ਚ ਕਿਸੇ ਨੂੰ ਪੁੱਛ ਲਓ, ਨੌ ਹਰ ਇੱਕ ਦੇ ਮੁਹੱਲਾ ਕਲੀਨਿਕ ਹੀ ਚੜ੍ਹਿਆ ਆ, ਪਰ ਇਹ ਕਹਿੰਦੇ ਨਹੀਂ ਜੀ ਉਹ ਤੁਸੀਂ ਉਹ ਨਾਂ ਰੱਖੋ ਆਰੋਗਿਆ ਸਾਧਨ, ਪਤਾ ਨਹੀਂ ਕਿਹੜਾ ਸਾਧਨ ਲਓ, ਨਾ ਕਿਸੇ ਨੂੰ ਕਹਿਣਾ ਆਵੇ, ਪਰ ਅਸੀਂ ਮੰਨੀ ਵੀ ਕੋਈ ਗੱਲ ਨਹੀਂ ਜੀ, ਜਿਵੇਂ ਤੁਸੀਂ ਕਹਿੰਦੇ ਅਸੀਂ ਉਵੇਂ ਕਰ ਲੈਂਦੇ। ਸੋ ਇਹ ਕੇਂਦਰ ਸਰਕਾਰ ਦੇ ਵਿਤਕਰੇ ਵਾਲੀਆਂ ਗੱਲਾਂ ਨੇ। ਨਹੀਂ ਤਾਂ ਪਹਿਲੇ ਜਦੋਂ ਅਸੀਂ ਕਹਿ ਕੇ ਹਟੇ ਅਸੀਂ ਇੱਕ ਤਰੀਕ ਨੂੰ ਸ਼ੁਰੂ ਕਰਨਾ, ਪਰਚੇਜ਼ ਸ਼ੁਰੂ ਕਰਨੀ ਅਸੀਂ ਤੇ ਇੱਕ ਤਰੀਕ ਨੂੰ ਕਰਾਂਗੇ। ਆ ਹੁਣ ਅਸੀਂ ਜਿਵੇਂ ਮੈਂ ਜ਼ਿਕਰ ਕੀਤਾ, ਟੇਲਾਂ ਤੇ ਪਾਣੀ ਪਹੁੰਚਾਉਣ ਦਾ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦਾ ਟੀਚਾ। ਪਹਿਲੇ ਦਿਨ ਉਹਨਾਂ ਨੇ ਕਹਿਤਾ ਸੀ ਕਿ ਅਸੀਂ ਟੇਲਾਂ ਤੇ ਪਾਣੀ ਪਹੁੰਚਾਵਾਂਗੇ ਤੇ ਟੇਲਾਂ ਤੇ ਪਾਣੀ ਪਹੁੰਚਾ ਵੀ ਰਹੇ ਹਾਂ। ਤੇ ਕੇਂਦਰ ਸਰਕਾਰ ਸਾਨੂੰ ਅੰਕੜੇ ਕੱਢ ਕੱਢ ਦੇਈ ਜਾਂਦੀ ਆ, ਤੁਹਾਡਾ ਪਾਣੀ ਖਤਮ ਹੋ ਰਿਹਾ, ਤੁਹਾਡਾ ਇਹ ਹੋ ਰਿਹਾ। ਤਾਂ ਮੈਂ ਬੇਨਤੀ ਕਰਦਾ ਕਿ ਪੰਜਾਬ ਦੇ ਲੋਕਾਂ ਨੇ ਪਾਣੀ ਨਹੀਂ ਪੀਤਾ, ਪੰਜਾਬ ਦੇ ਲੋਕ ਨਹੀਂ ਇਕੱਲਾ ਪਾਣੀ ਪੀ ਕੇ ਪੰਜਾਬ ਦੀ ਤਾਂ ਪਾਣੀ ਕਿਤੇ ਨੀਚੇ ਚਲਾ ਗਿਆ। ਪੰਜਾਬ ਦੇ ਲੋਕਾਂ ਨੇ ਪਾਣੀ ਖਰਚ ਕੇ ਪੂਰੇ ਦੇਸ਼ ਦਾ ਢਿੱਡ ਭਰਿਆ। ਆਜ਼ਾਦੀ ਤੋਂ ਬਾਅਦ ਅਨਾਜ ਦੀ ਕਮੀ ਸੀ ਤਾਂ ਪੂਰੀ ਪੰਜਾਬ ਦੇ ਲੋਕਾਂ ਨੇ ਕੀਤੀ। ਅੱਜ ਕੇਂਦਰ ਦੀ ਸਰਕਾਰ ਨੂੰ ਪੰਜਾਬ ਦੇ ਲੋਕਾਂ ਨਾਲ ਖੜਨਾ ਚਾਹੀਦਾ। ਇਹ ਪਾਣੀ ਦੀ ਕਿਵੇਂ ਸੰਭਾਲ ਹੋਵੇ, ਕਿਵੇਂ ਪਾਣੀ ਦਾ ਲੈਵਲ ਉੱਪਰ ਲਿੱਤਾ ਜਾਵੇ, ਰੀਚਾਰਜ ਸਿਸਟਮ ਕੀਤਾ ਜਾਵੇ, ਕੁਝ ਵੀ ਕੀਤਾ ਜਾਵੇ, ਇਹਦੇ ਲਈ ਉਹਨਾਂ ਨੂੰ ਅੱਗੇ ਆਉਣਾ ਚਾਹੀਦਾ।